ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਛੀਨੀਵਾਲ ਕਲਾਂ ਡੇਅਰੀ ਫਾਰਮ ਵੀਰ ਰਮਨਪ੍ਰੀਤ ਦੇ ਘਰੋਂ ਕਵਰ ਕਰਦੇ ਪਏ ਆ। 29 ਨਾਗ ਆਪਾਂ ਕੈਮਰੇ ਦੇ ਸਾਹਮਣੇ ਕਰਾਂਗੇ ਤੇ 6 ਨਾਗ ਇੱਥੇ ਹੋਰ ਆਉਣਗੇ। 35 ਨਾਗ ਤੁਹਾਨੂੰ ਇੱਕੋ ਘਰੋਂ ਹਾਜ਼ਰ ਮਿਲਣਗੇ। ਕਹਿਣ ਦਾ ਭਾਵ ਕਿ ਮੰਨ ਕੇ ਚੱਲੋ ਵੀ ਕਰਿਆਨੇ ਦੀ ਦੁਕਾਨ ਤੇ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਉਸ ਹਿਸਾਬ ਦੀ ਮਿਲੂਗੀ। ਜਰਸੀ, ਐਰ ਸੈਰ, HF cross, ਜਿੱਦਾਂ ਦੀ ਤੁਸੀਂ ਤੁਹਾਡਾ ਬਜਟ ਆ ਉਸ ਟਾਈਪ ਦੀ ਵਹਿੜ ਮਿਲੂਗੀ। ਤੇ ਦੁੱਧ ਜਿਹੜਾ ਆਪਾਂ ਪਹਿਲਾਂ ਸਟਾਰਟਿੰਗ ਵਿੱਚ ਦੱਸ ਦਿੰਦੇ, ਦੁੱਧ ਹੁੰਦਾ ਸੇਵਾ ਦਾ। ਤੇ ਕਹਿਣ ਦਾ ਭਾਵ ਇੱਥੇ 18 ਕਿਲੋ ਤੋਂ ਲੈ ਕੇ 40 ਕਿਲੋ ਤੱਕ ਦੀਆਂ ਵਹਿੜਾਂ ਹੁੰਦੀਆਂ HF ਵੀ। ਪਰ ਹੁਣ ਮੰਨ ਕੇ ਚੱਲੋ ਜਿਹੜੇ ਵਹਿੜਾਂ ਚੱਲਦੇ ਪਏ ਸੀਜ਼ਨ ਦੇ ਅਕੋਰਡਿੰਗ, ਜਿੱਦਾਂ ਮੰਨ ਕੇ ਚੱਲੋ ਹੁਣ ਗਰਮੀ ਦੇ ਵਿੱਚ ਪੰਜਾਬ ਦੇ ਵਿੱਚ ਸੇਲ ਵੀਰ ਪਸੰਦ ਕਰਦੇ ਘਰੇ ਦੁੱਧ ਪੀਣਾ, ਉਸ ਹਿਸਾਬ ਦੇ ਸੌਦੇ ਦਿਖਾਵਾਂਗੇ ਤੇ ਦਿਖਾਵਾਂਗੇ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ ਆਉਣ ਵਾਲੇ। ਆਓ ਅੱਗੇ ਵੀਰ ਨਾਲ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਐਡਰੈਸ ਕਨਫਰਮ ਕਰਾ ਦਈਏ।
ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ, ਜ਼ਿਲ੍ਹਾ ਵੀਰ ਜੀ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ ਬਾਹਲਾ ਐਡਰੈਸ ਪੁੱਛਣ ਪਸਾਉਣ ਦੇ ਬਜਾਏ ਆਪਣੇ WhatsApp ਤੇ ਵੀਰੇ ਹੈਲੋ ਦਾ ਮੈਸੇਜ ਕਰਦੇ, ਜਿਹੜੀ ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆ ਜਾਂਦੀ ਵੀਰ ਨੂੰ, ਉਹ ਤੇ ਟੱਚ ਕਰਕੇ ਆ ਜਿਓ, ਸਿੱਧੀ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ ਜੀ।
ਅੱਜ ਆਪਾਂ 28 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਹਾਂ।
ਜਿਹੜੀ ਵੀਰੇ 28 ਤਰੀਕ ਨੂੰ ਸ਼ਾਮੀ ਵੀਡੀਓ ਕਵਰ ਕਰਦੇ ਆ, 29 ਤਰੀਕ ਨੂੰ ਵੀਡੀਓ ਕੱਲ ਨੂੰ ਸਵੇਰ ਲੋਡ ਹੋਊਗੀ, ਜਿਹਦੇ ਵਿੱਚ ਵੀਰ ਜੀ ਘੱਟੋ ਘੱਟ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣੇ 35 ਨਗ ਹੋਣਗੇ।
ਠੀਕ ਹੈ। ਠੀਕ ਹੈ।
29 ਨਗ ਆਪਾਂ ਕੈਮਰੇ ਸਾਹਮਣੇ ਕਰਾਂਗੇ, 6 ਨਗ ਆਪਣੇ ਹੋਰ ਆਉਣਗੇ ਕੱਲ ਨੂੰ ਸਵੇਰੇ।
ਠੀਕ ਹੈ।
ਇਹ ਆਪਾਂ ਵੀਰ ਜੀ ਪਰਸੋਂ ਦੇ ਲਈ ਆਪਾਂ ਲਾਟ ਇਹ ਕੱਢਣਾ 30 ਤਰੀਕ 8ਵਾਂ ਮਹੀਨਾ 2024, ਦਿਨ ਵੀਰ ਜੀ ਸ਼ੁੱਕਰਵਾਰ ਬਣਦਾ।
ਠੀਕ ਹੈ। ਠੀਕ ਹੈ।
30 ਤਰੀਕ 8ਵਾਂ ਮਹੀਨਾ 2024 ਵੀਰੇ, ਦਿਨ ਸ਼ੁੱਕਰਵਾਰ ਬਣਦਾਗਾ। ਤੇ ਟੋਟਲ ਵੀਰੇ 35 ਨਗ ਹੋਣਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤਕਰੀਬਨ ਵੀਰ ਜੀ 14-15 ਨਗ ਤਾਜ਼ੇ ਸੂਏ ਹੋ ਜਾਣਗੇ ਤੇ 20-21 ਨਗ ਸੂਣ ਵਾਲੇ ਹੋਣਗੇ 5-4 ਦਿਨ ਦੇ ਵਿੱਚ ਵਾਲੇ।
ਜਮਾ ਡਾਲੇ ਦੇ ਕੰਮ ਹੋਊਗਾ।
ਬਿਲਕੁਲ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ ਜੀ।
ਰੇਟ ਕਿੱਥੋਂ ਸਟਾਰਟ ਹੋਣਗੇ ਆਪਣੇ?
ਰੇਟ ਵੀਰੇ ਬਿਲਕੁਲ ਕਮਾਲ ਦੇ ਹੋਣਗੇ ਸਾਡੇ ਫਾਰਮ ਤੇ। ਉਹਨਾਂ ਬਾਹਰੋਂ ਆਉਂਦਾ ਇੱਕ ਦਿਨ ਰੇਟ ਲਾਜ਼ਮੀ ਬੰਦਾ ਪਤਾ ਕਰ ਲੇ। ਮੈਂ ਬਾਹਲਾ ਨਹੀਂ ਕਹਿੰਦਾ, 15,000 ਰੁਪਏ ਦਾ ਵੀਰੇ ਕੱਲੇ ਕੱਲੇ ਨਗ ਦੇ ਮਗਰ ਰਿਜ਼ਲਟ ਮਿਲੂਗਾ। ਇਹ ਅਸੀਂ ਨਹੀਂ ਕਹਿੰਦੇ, ਸਾਡੇ ਗਾਹਕ ਕਹਿੰਦੇ ਜਿਹੜੇ ਵੀਰ ਸਾਡੇ ਕੋਲ ਲੱਗੇ ਹੋਏ ਆ।
ਠੀਕ ਹੈ।
ਹਾਂਜੀ, ਰੇਟ ਵੀਰੇ 50,000 ਤੋਂ ਚੱਲ ਪੂਗਾ, 55, 60, 65, 70, 80, 85, 90 ਤੱਕ ਜਾ ਵੜੂਗਾ ਵੀਰੇ।
ਰੇਟ ਕਿੱਥੋਂ ਚੱਲਣੇ ਆਪਣੇ? ਠੀਕ ਹੈ। ਠੀਕ ਹੈ। ਕਹਿਣ ਦਾ ਭਾਵ ਜਿਵੇਂ ਹਰ ਇੱਕ ਬੰਦਾ ਭਾਲਦਾ ਵੀ 70,000 ਰੁਪਏ ਲਾਉਣਾ।
ਬਿਲਕੁਲ ਵੀਰੇ, ਪਰ ਜਿਹੜੇ ਜ਼ਿਆਦੇ ਸੌਦੇ ਫਾਰਮ ਤੇ ਹੁੰਦੇ ਦੇਖੋ ਨਾ 50 ਵਾਲੇ ਬਾਹਲੇ ਆ, ਨਾ ਬਾਹਲੇ ਵੀਰੇ 90 ਲੱਖ ਵਾਲੇ ਬਾਹਲੇ ਆ।
ਠੀਕ ਹੈ।
60 ਤੋਂ 80 ਦੇ ਵਿੱਚ ਸੌਦੇ ਬਾਹਲੇ ਹੋਣਗੇ। ਜਿਹੜਾ 60 ਤੋਂ 80 ਦੇ ਵਿੱਚ ਆ ਉਹ ਵੀਰੇ ਹਰ ਵੀਰ ਉਹ ਸੌਦਾ ਜਾਣੀ ਪਰਤਾ ਅਗਲੇ ਦੇ ਆ ਜਾਂਦਾਗਾ ਤੇ ਨਗ ਵੀ ਸੱਚਾ ਮਿਲ ਜਾਂਦਾ ਤੇ ਦੁੱਧ ਵੀ ਸੋਹਣਾ ਪਾ ਜਾਂਦੀ ਆ।
ਜਿਵੇਂ ਕਰੇ 70,000 ਵਾਲੇ ਬੈੜ ਕਿੰਨਾ ਕੁ ਰੇਟ ਦੁੱਧ ਤੱਕ ਚੱਲੀ ਜਾਂਦੇ ਆ?
ਵੀਰੇ 20 ਕਿਲੋ ਆਈਡੀਆ, ਬਾਕੀ ਉਦਾਂ ਆਪਾਂ ਜਿਹੜਾ 60 ਤੋਂ 80 ਦੇ ਵਿੱਚ, ਇਹਦੇ ਵਿੱਚ 18 ਕਿਲੋ ਤੋਂ ਲੈ ਕੇ 26 27 ਕਿਲੋ ਤੱਕ ਬੈੜ ਦੁੱਧ ਵਾਲੀ ਮਿਲ ਜਾਂਦੀ ਆ ਤੇ ਬਹਿੜਾਂ ਵੀ ਸੋਹਣੀਆਂ ਮਿਲ ਜਾਂਦੀਆਂ ਨੇ।
70,000। ਠੀਕ ਹੈ।
ਹਾਂਜੀ,
ਪਹਿਲੇ ਨੰਬਰ ਤੇ ਆਪਾਂ ਐਰ ਸ਼ਹਿਰ ਬੈੜ ਖੜੀ ਹੈ ਹਨਾ?
ਤੋਰ ਦਿਓ ਸਰਪੰਚ, ਥੋੜਾ ਜਲਦੀ ਕੱਢੀ ਚਲੋ, ਦਿਨ ਸਿਪ ਗਿਆ।
ਠੀਕ ਹੈ।
ਤੇ ਬਾਕੀ ਇੱਕ ਵੀਰਾਂ ਨੂੰ ਹੋਰ ਜ਼ਰੂਰੀ ਬੇਨਤੀ ਆ, ਕਿਉਂਕਿ ਵਿੱਚ ਵੀਰ ਨਾ ਕੁਝ ਕੁ ਵੀਰ ਰੂਟੀਨ ਦੇ ਵਿੱਚ ਆ ਜਾਂਦੇ ਆ। ਅਸੀਂ ਵੀਰੇ ਰੋਜ਼ ਕੰਮ ਨਹੀਂ ਕਰਦੇਗੇ, ਜਿਵੇਂ ਹੁਣ ਬਹਿੜਾਂ ਦੀ ਵੀਡੀਓ ਬਣ ਗਈ, ਮਗਰ ਜਾ ਵੜਨੀਆਂ ਨੇ। ਕੱਲ ਨੂੰ ਕੋਈ ਵੀ ਵੀਰ ਨਾ ਆਵੇ, ਬਹਿੜਾਂ ਰੈਸਟ ਕਰਨੇ ਆ ਵੀਰੇ।
ਠੀਕ ਹੈ।
ਪਰਸੋਂ ਹੀ ਸੌਦੇ ਚਾਲੂ ਕਰਾਂਗੇ, ਸਵੇਰ 7 ਵਜੇ ਚਲਾਵਾਂਗੇ, 12 ਵਜੇ ਤੱਕ ਵੀਰੇ ਤਕਰੀਬਨ ਕਰਮ ਵਾਲੀਆਂ ਵਿਕ ਜਾਂਦੀਆਂ ਨੇ।
ਠੀਕ ਹੈ। ਠੀਕ ਹੈ।
ਹਰ ਛੇਵੇਂ ਦਿਨ ਆਪਾਂ ਵੀਰੇ ਲਾਟ ਕੱਢਦੇ ਆਂਗੇ।
ਠੀਕ ਹੈ।
ਹਾਂਜੀ ਵੀਰੇ, ਕੋਈ ਫਾਇਦਾ ਨਹੀਂ ਜੀ,
ਵੀ ਬਾਹਲੇ ਗੇੜੇ ਖਾਣ ਦਾ ਕੋਈ ਫਾਇਦਾ ਨਹੀਂ। ਠੀਕ ਹੈ। ਨਾ ਹੁਣ ਕੱਲਾ ਕੱਲਾ ਪਸ਼ੂ ਬਿਠਾਇਆ ਜਾਂਦਾ ਹਨਾ?
ਨਾ ਠਾਇਆ ਜਾਂਦਾ ਵੀਰੇ। ਤੇ ਸਾਡਾ ਫਿਰ ਉੱਤੇ ਐ ਹੁੰਦਾ, ਜਿਵੇਂ ਇੰਟਰਸਿਟੀ ਟ੍ਰੇਨ ਆ ਗਈ, ਉਹਨੇ ਬਰਨਾਲੇ ਵੀਰੇ ਸਟੇਸ਼ਨ ਤੋਂ ਜਿਵੇਂ ਉਹਦਾ ਟਾਈਮ ਆ 7:30 ਦਾ, ਉਹਨੇ ਲੰਘਣਾ ਹੁੰਦਾ, ਦੋ ਸਵਾਰੀਆਂ ਚੜ੍ਹ ਜਾਣ ਚਾਹੇ ਡੱਬਾ ਫੁੱਲ ਹੋ ਜਾਵੇ।
ਠੀਕ ਹੈ। ਠੀਕ ਹੈ।
ਸਾਡੇ ਕੋਲੇ ਵੀਰੇ ਇਹ ਨਹੀਂ ਦੇਖਣਾ ਵੀ ਗਾਹਕ ਜ਼ਿਆਦਾ ਜਾਂ ਕਿਵੇਂ, ਅਸੀਂ ਮਾਲ ਵੇਚਣਾ ਹੁੰਦਾ ਹੈਗਾ, ਚਾਹੇ ਸਾਡੇ ਸਾਵੇਂ ਪੈਸੇ ਹੋ ਜਾਣ, ਚਾਹੇ 20,000 ਨਾਲ ਰਲ ਜੇ।
ਠੀਕ ਹੈ। ਚਾਹੇ ਇੱਧਰ ਉੱਧਰ ਕੁਛ ਹੋਵੇ, ਵੇਚਣੀ ਆ।
ਬਸ ਥੋਕ ਦਾ ਕੰਮ ਆ ਵੀਰੇ, ਥੋੜੇ ਬਹੁਤੇ ਨਾਲ ਰਲਾਉਣੇ ਆ।
ਠੀਕ ਹੈ।
ਇੱਕ ਕੰਪੀਟੀਸ਼ਨ ਬਣਿਆ ਹੋਇਆਗਾ ਵੀ ਚਲੋ ਬਾਕੀ ਭਰਾ ਇੰਨਾ ਆਪਾਂ ਨੂੰ ਪਿਆਰ ਦਿੰਦੇ, ਉਹਨਾਂ ਦੀ ਸੇਵਾ ਦੇ ਵਿੱਚ ਆਪਾਂ ਵੀਰੇ ਹਾਜ਼ਰ ਆ।
ਠੀਕ ਹੈ।
ਭਰਾ ਇਦਾਂ ਹੀ ਪਿਆਰ ਦਿੰਦੇ ਰਹਿਣਾ, ਆਪਾਂ ਉਹਨਾਂ ਦੇ ਲਈ ਵੀਰੇ ਆਪਾਂ ਜਾਣੀ ਹਾਜ਼ਰ ਖੜੇ ਆ ਜੀ।
ਅੱਗੇ ਦੂਜੇ ਨੰਬਰ ਤੇ ਬੈੜ ਆ ਗਈ ਜੀ।
ਹਾਂਜੀ, ਉਹਨਾਂ ਦੇ ਉਮੀਦਾਂ ਦੇ ਆਪਾਂ ਖਰੇ ਉਤਰੋ। ਪਹਿਲੀ ਦਾ ਵੀਰੇ ਸੁਣ ਲਓ, ਉਹ ਦੂਜਾ ਸੂਆ ਸੂੰਦੀ ਆ ਐਰ ਸਹਿਰ।
ਠੀਕ ਹੈ। ਠੀਕ ਹੈ।
ਜਿੰਨਾ ਮਾਲ ਹੋਊ ਵੀਰੇ ਤਕਰੀਬਨ ਇਹਦੇ ਵਿੱਚ 24 ਕੁ ਨਗਾਂ ਦੇ ਆਇਰ ਸਹਿਰ। ਤੁਸੀਂ ਦੇਖ ਲਓ, ਕੈਮਰਾ ਮਰਵਾ ਦਿਓ। ਆਹ ਦੇਖੋ ਵੀਰੇ, ਟੋਕਨ 154 ਨੰਬਰ।
ਫਾਰਮ ਚ ਆਈ ਵੀ ਹੈ ਨਾ?
ਬਿਲਕੁਲ ਫਾਰਮ ਦੀ ਇਹ ਉਦਾਂ ਨਹੀਂ ਹੈਗੀ।
ਠੀਕ ਹੈ।
ਤਕਰੀਬਨ ਵੀਰੇ 23 24 ਨਗਾਂ ਦਾ ਆਪਣੇ ਕੋਲ ਬਾਇਓ ਡਾਟਾ ਹੈਗਾ ਲਿਖਤੀ ਰੂਪ ਚ।
ਠੀਕ ਹੈ।
ਉਹ ਬਾਇਓ ਡਾਟਾ ਆਪਾਂ ਲਿਖਤੀ ਰੂਪ ਜਿਵੇਂ ਐਰ ਸਹਿਰ ਆ ਵੀਰੇ 23 24 ਕਿਲੋ ਵਾਲੀ ਆ ਇਹ।
ਠੀਕ ਹੈ।
ਇਹਨੂੰ ਕੋਈ ਵੀਰ ਛੋਟੀ ਮੰਨ ਕੇ ਫੋਨ ਨਾ ਲਾ ਲੇ, ਪਰ ਹੈ ਇਹ ਵੀ 60 ਤੋਂ 80 ਦੇ ਭਾਅ ਵਾਲੇ ਚ ਆ ਗਈ।
ਠੀਕ ਹੈ। ਅੱਗੇ 2 ਨੰਬਰ ਤੇ ਆ ਗਈ ਆ।
ਜਿਹੜੀ ਵੀਰੇ 2 ਨੰਬਰ ਤੇ ਆ ਗਈ, ਇਹ ਜਾਣੀ ਦੀ ਬਿਲਕੁਲ ਜਾਇਜ਼ ਭਾਅ ਦੇ ਵਿੱਚ ਹੈਗੀ।
ਠੀਕ ਹੈ।
ਇਹ ਦੰਦਾਂ ਦੇ ਵਿੱਚ ਆ, ਪਹਿਲਾ ਸੂਆ ਆ ਗਈ ਵੀਰੇ, ਮੂੰਹੋਂ ਚਾਰ ਦੰਦ ਆ।
ਜਰਸੀ ਕੈਟਾਗਰੀ ਚ ਆ ਗਈ ਹੈ ਨਾ?
ਜਾਂ ਜਰਸੀ ਦੇ ਸਾਹੀਵਾਲ ਕੈਟਾਗਰੀ ਚ ਆ ਗਈ ਵੀਰੇ, ਮੂੰਹੋਂ ਚਾਰ ਦੰਦ ਆ।
ਪਹਿਲਾ ਸੂਆ।
ਠੰਡੀ, ਹਾਂਜੀ, ਪਹਿਲਾ ਸੂਆ ਵੀਰੇ, ਠੰਡੀ ਸੀਲ ਫੁੱਲ ਆ, ਠੰਡੀ ਸੀਲ।
ਠੀਕ ਹੈ।
ਬਾਕੀ ਜਿੰਨਾ ਮਾਲ ਹੋਊ ਵੀਰੇ ਗਰਮ, ਕੋਈ ਬੈਡ ਵੀ ਨਹੀਂ ਹੋਣੀ।
ਕੱਦ ਕਾਠ ਵਾਲੀਆਂ ਬੜਾ।
ਸਾਰੀਆਂ ਕੱਦ ਕਾਠੇ, ਛੋਟੀ ਬੈਡ ਵੀਰੇ ਕੋਈ ਵੀ ਨਹੀਂ ਹੋਣੀਗੀ। ਸਾਰਾ ਮਾਲ ਥਣ ਲੇਵੇ ਵਾਲਾ ਹੋਊਗਾ, ਸਾਫ਼ ਮਾਲ ਹੋਊਗਾ ਜੀ।
ਸੁਆਹ ਦੇਖੋ, ਥਾਂ ਤੋਂ ਨਿਖੜਵੇਂ।
ਹਾਂਜੀ
ਆਪਾਂ ਹਫਤੇ ਦਾ ਕੱਚਾ ਮਾਲ ਲਿਆਉਂਦੇ ਆ ਸਾਰਾ।
ਵੀਰੇ, ਬਿਲਕੁਲ ਹਫਤੇ ਦਾ ਵੱਧ ਆਪਾਂ ਲੈਂਦੇ ਨਹੀਂ, ਬਾਹਲੀ ਕੱਚੀ ਜੇ ਲੈਂਦੇ ਆ ਤਾਂ ਵੀਰੇ ਉਹ ਮਗਰ ਹੁੰਦਾ ਗਰਾਊਂਡ 'ਚ ਮਾਲ, ਉਹੇ ਜਿਹਾ ਬੰਦੇ ਨੇ ਸੰਪਰਕ ਕਰਨਾ ਕਰ ਲੇ, ਪਰ ਤੋਕੜ ਬੈੜ ਤੇ ਛੋਟੀ ਬੱਸੀ ਵਾਲਾ ਵੀਰ ਫੋਨ ਨਾ ਲਾਵੇ ਜੀ।
ਠੀਕ ਹੈ। ਤੀਜੇ ਨੰਬਰ ਤੇ ਆ ਗਈ ਐਰ ਸ਼ਹਿਰ ਫੇਰ ਪਿਓਰ ਐਰ ਸ਼ਹਿਰ,
ਵੀਰੇ ਟੌਪ ਦੀ ਐਰ ਸਹਿਰ ਆ, 6 ਦੰਦ ਆ। ਜਿਹੜਾ ਵੀਰ ਆਪਣੀ ਵੀਡੀਓ ਦੇਖਦਾ ਵੀਰੇ ਸਕਰੀਨਸ਼ਾਟ ਲੈ ਲੇਵੇ, ਉਹ ਆ ਕੇ ਦੇਖ ਲਵੇ ਵੀ ਜਿਹੜੀ ਗੱਲ ਬੋਲੀ ਆ ਤੇ ਉਹ ਹੈਗੀ ਹੈਗੀ।
ਦੂਜਾ ਸੂਆ। ਠੀਕ ਹੈ। ਠੀਕ ਹੈ।
ਹਾਂਜੀ
ਦੂਜਾ ਸੂਆ ਸੂੰਦੀ ਆ ਤੇ ਥਣ ਗੁੱਲੇ ਵਾਲਾ ਜਮਾ, ਕਿਆ ਬਾਤ ਆ,
ਬਿਲਕੁਲ ਵੀਰੇ, ਗੁੱਲੇ ਵਾਲਾਗਾ, ਚੋਣ ਵਾਲਾ ਥਣਾਗਾ।
ਮੱਝਾਂ ਵਾਲਾ ਥਣ ਲਈ ਫਿਰਦੀ ਆ।
ਬਿਲਕੁਲ ਵੀਰੇ, ਜਿਹੇ ਜੀ ਬਸ ਨਲਕੇ ਤੋਂ ਗੇੜ ਕੇ ਬਾਲਟੀ ਭਰ ਲਈ, ਪੁਰਾਣੇ ਸਮੇਂ 'ਚ ਆਪਣੇ ਬਜ਼ੁਰਗ ਭਰਦੇ ਸੀਗੇ, ਮੈਂ ਵੀ ਨਲਕਾ ਚਲਾਇਆ, ਤੇ ਉਹੇ ਜਿਹਾ ਬਸ ਇਹਦਾ ਚੋਣ ਹੋਊਗਾ ਵੀਰੇ।
ਠੀਕ। ਠੀਕ ਹੈ। ਚੋਣ ਦਾ ਦੋ ਜਣੇ ਬਹਿ ਕੇ ਸਵਾਦ ਲਿਆ ਦੂ ਜਮਾ ਹਨਾ?
ਬਿਲਕੁਲ ਵੀਰੇ, ਦੋਨੇ ਪਾਸੇ ਬਹਿ ਕੇ ਚੋ ਸਕਦੇ ਆ ਜੀ।
ਠੀਕ ਹੈ। ਤੇ ਦਿਨ ਕੱਢਦੀ ਆ ਹਫਤਾ ਖੰਡ ਹਨਾ?
ਹਾਂਜੀ, ਦਿਨ ਕੱਢਦੀ ਆ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਆਲ ਇੰਡੀਆ ਦਾ ਆਪਾਂ ਕੰਮ ਕਰਦੇ ਆ। ਪੰਜਾਬ ਪੰਜਾਬ ਦਾ ਵੀਰੇ ਆਪਣਾ 13 ਰੁਪਏ ਕਿਲੋਮੀਟਰ ਚੱਲਦਾ, ਉੱਪਰ 7 ਪਈਊ, ਥੱਲੇ ਗੱਦਾ ਲੱਗਿਆ ਹੋਊ।
ਠੀਕ ਹੈ।
ਕਿਤੋਂ ਵੀਰ ਨੇ ਦੂਰੋਂ ਆਉਣਾ, ਇੱਕ ਲੈਣੀ ਆ, ਬੇਚਿੰਤ ਹੋ ਕੇ ਆਵੇ।
ਹਰ ਏਰੀਏ 'ਚ ਆਪਣੇ ਲਾਟ ਵਾਲੇ ਦਿਨ 5-7 ਨਗ ਵੀਰੇ ਜਾਂਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਫਿਰ ਉਹ ਅੱਧੋ ਅੱਧੀ ਹੋ ਜਾਂਦਾ, ਕਿਰਾਇਆ ਅੱਧੋ ਅੱਧੀ ਹੋ ਜਾਂਦਾ, ਮਹਿੰਗਾ ਨਹੀਂ ਪੈਣ ਦਿੰਦੇ।
ਤੀਜੇ ਨੰਬਰ ਤੇ ਆ ਗਈ ਜਰਸੀ।
ਨਹੀਂ ਵੀਰੇ, ਚੌਥੇ ਤੇ।
ਆ ਚੌਥੇ ਨੰਬਰ ਤੇ।
ਚੌਥੇ ਤੇ ਵੱਡੀ ਵੀਰੇ ਜਰਸੀ ਆ ਗਈ, ਕਾਫੀ ਜਰਸੀ ਨੂੰ ਆਪਾਂ ਕਹਿ ਦਿੰਦੇ ਆ ਵੱਡੀ।
ਠੀਕ ਹੈ।
ਤੇ ਇਹ ਵੀਰੇ ਯਾਨੀ ਦੀ ਫਾਰਮ ਦੇ ਵਿੱਚੋਂ ਲਈ ਆ, ਬੈੜ 10 ਦਿਨ ਦੀ ਕੱਚੀ ਆ ਵੀਰੇ।
ਸਲੀਨ ਦੇ ਕੱਪੜੇ ਵਰਗੀ ਪਈ ਆ ਹਨਾ।
ਬਿਲਕੁਲ ਵੀਰੇ, ਬਨਾਵਟ ਦੇਖੋ ਬੱਛੀ ਦੀ, ਕੋਈ ਅੰਤ ਹੀ ਨਹੀਂਗਾ।
ਠੀਕ ਹੈ।
ਥੱਲੇ ਢੱਡ ਦੇ ਵੀਰੇ ਮਿਲਕ ਵੇਨ ਦੇਖ ਲਓ, ਲੇਵੇ ਤੇ ਬੇਨਸ ਵੀਰੇ, ਐ ਯਾਨੀ ਦੀ ਬੱਸੀ ਦੇ ਅੱਖਰ ਬਹੁਤ ਚੰਗੇ ਆ ਵੀਰ ਜੀ।
ਠੀਕ ਹੈ। ਸੋ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਸਲੀਨ ਦਾ ਕੱਪੜਾ ਦਿਖਾਉਣੇ ਪਿਆ ਕਿ ਜਰਸੀ ਨਹੀਂ ਜਮਾ ਇਹ, ਜਿਹੜਾ ਕੁਛ ਮਰਜ਼ੀ ਕਹੀ ਚੱਲੋ ਉਹੀ ਕਹਾਉਂਦੀ ਹੈ ਇਹਦਾ ਜਮਾ ਹਨਾ।
ਹਾਂਜੀ, ਕਹਾਉਂਦੀ ਆ ਵੀਰੇ, ਕਹਾਉਂਦੀ ਆ ਕਿ ਬਹੁਤ ਚੰਗੀ ਬੱਸੀ ਆ, ਬਿਲਕੁਲ ਪਤਲੇ ਪਿੰਡੇ ਦੀ ਆ।
ਠੀਕ ਹੈ। ਤੇ ਲੇਵਾ ਫਿੱਟ ਫਾਟ ਫਿਟਿੰਗ ਵਾਲਾ, ਲੇਵਾ ਨਹੀਂ ਤੋੜਨਾ।
ਤੇ ਹਾਂਜੀ ਵੀਰੇ, ਦੂਜਾ ਸੂਆ ਸੀ ਇਹ, ਤੇ ਇਹ ਦੰਦੀ ਲੇਕਿਨ ਜਮਾਨ ਆ ਗਈ ਇਹ।
ਠੀਕ ਹੈ। ਠੀਕ ਹੈ।
ਹਾਂਜੀ
ਸੋ ਜਿਹੜਾ ਵੀਰ ਆ ਬੈਡ ਲੈ ਗਿਆ, ਇਹਨੇ ਨਾ ਤਾਂ ਲੇਵਾ ਤੋੜੇ, ਜਿਹੇ ਜਿਹੀ ਮਰਜ਼ੀ ਬਰੀਡ ਤਿਆਰ ਕਰ ਲਿਓ ਘਰੇ,
ਵੀਰੇ, ਬੰਦਾ ਜਿਹੇ 10 ਸੂਏ ਚੋਲੇ ਤੋਂ HF ਦੇ ਬੱਚੇ ਵੀ ਲੈ ਸਕਦਾ, ਜਰਸੀ ਦੇ ਵੀ ਲੈ ਸਕਦਾ, ਸਾਰਾ ਕੁਝ ਪਾਊਗੀ।
ਸਾਰਾ ਕੁਝ ਪਾਊ ਹਨਾ। ਅੱਗੇ ਆ ਗਈ।
ਬਾਕੀ ਵੀਰਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ, ਕਿਸੇ ਨੇ ਵੀ ਬੈੜ ਲੈਣੀ ਆ, ਚਾਹੇ ਕੋਈ 5-7 ਹਜ਼ਾਰ 10,000 ਵੱਧ ਲਾ ਲਿਆ ਕਰੋ। 20 ਲੀਟਰ ਤੋਂ ਥੱਲੇ ਵਾਲੀ ਵੀਰੇ ਬੈੜ ਲੈਣ ਦਾ ਕੋਈ ਫਾਇਦਾ ਨਹੀਂ, ਉਹ ਪੜਤਾ ਨਹੀਂ ਪਾਉਂਦੀ, ਬਿਲਕੁਲ ਪਾਉਂਦੀ ਨਹੀਂ।
ਖਰਚਾ ਖਾ ਕੇ ਨਹੀਂ ਪੱਲੇ ਬਚਾਉਂਦੇ,
ਉਦੋਂ ਅੱਗੇ ਤੁਸੀਂ ਉਹਦੇ AI ਚੰਗੀ ਕਰਾਵੋਗੇ ਵੀਰੇ, ਆਪਣੀ ਬਰੀਡ ਤੇ ਵੀ ਕੰਮ ਹੋ ਜਾਊਗਾ।
ਜਾਇਜ਼ ਗੱਲ ਆ।
ਅੱਗੇ ਇਹ ਕੰਮ ਵਧਣਾਗਾ ਵੀਰੇ, ਗਾਈਆਂ ਦਾ ਘਟਦਾ ਨਹੀਂ ਹੈਗਾ। ਇਹ 2 ਸਾਲ ਗਾਹਾਂ ਜਾ ਕੇ ਕੰਮ ਇਹ ਵਧੂ, ਮੈਥੋਂ ਲਿਖ ਕੇ ਲੈ ਲਿਓ।
ਠੀਕ ਹੈ। ਤੇ ਅੱਗੇ ਆ ਗਈ ਪੰਜਵੇਂ ਨੰਬਰ ਤੇ ਸਾਹੀਵਾਲ ਚ।
ਬਿਲਕੁਲ ਵੀਰ ਜੀ, ਇਹ ਦੂਆ ਨੰਬਰ ਤਾਂ ਆਪਾਂ ਭੁੱਲ ਜਾਂਗੇ।
ਠੀਕ ਹੈ।
ਤੇ ਕਿਉਂਕਿ ਵੀਰ ਜੀ ਇਹ ਜਿਹੜੀ ਕਰਮ ਵਾਲੀ ਹੈਗੀ ਆ 6 ਦੰਦ ਆ, ਦੂਜਾ ਸੂਆ, ਠੰਡੀ ਸੀ ਲੈਣੀ ਆ, ਗੱਲਾਂ ਹੀ ਛੱਡ ਦਿਓ ਜੀ।
6 ਦੰਦ, ਕੱਚੀ ਆ ਹਨਾ।
ਕੱਚੀ ਆ ਵੀਰੇ, ਕੱਚੀ ਤਕਰੀਬਨ ਹੈਗੀ ਆ 10 ਦਿਨ ਦੀ, ਕਿਉਂਕਿ ਹੁਣ ਵੀਰੇ ਰੁੱਤ ਚੱਲਦੀ ਐ, ਇੰਨਾ ਹਫਤਾ 10 ਦਿਨ ਦਾ ਜਾਨਵਰ ਲੈਣਾ ਪੈਂਦਾ ਕਰਮ ਵਾਲੀ ਇਹ।
ਠੀਕ ਹੈ। ਠੀਕ ਹੈ।
ਹਾਂਜੀ, ਕਿਉਂਕਿ ਫਿਰ ਉਹੋ ਜਿਹਾ ਭਾਅ ਹੋ ਜਾਂਦਾ।
ਜਾਇਜ਼ ਗੱਲ ਆ।
ਹਾਂਜੀ, ਭਾਅ ਦੇ ਵਿੱਚ 10,000 ਦਾ ਵੱਟਾ ਪੈ ਜਾਂਦਾ, ਕਿਉਂਕਿ ਜੇ ਬਾਹਲੀ ਜ਼ਿਆਦੇ ਥਾਂ ਵਾਲੀ ਬੈਡ ਮੰਗਾਂਗੇ ਵੀਰੇ, ਉਹ ਫਿਰ ਤੁਹਾਨੂੰ ਪਤਾ ਥੋੜੀ ਜਿਹੀ ਮਹਿੰਗੀ ਮਿਲਦੀ ਆ।
ਤੇ ਥਣ ਚੋਣ ਮੋਟਾ ਮੋਟਾ ਸਿੱਟੂ ਇਹ ਵੀ,
ਚੋਣ ਵੀਰੇ ਮੋਟਾ ਸਿੱਟੂਗੀ। ਬਾਕੀ ਜਿਹੜੀ ਆਪਾਂ ਇਸ ਤਰ੍ਹਾਂ ਦੀ ਬੈਡ ਲੈਂਦੇ ਆ, ਕੋਈ ਵੀ ਵੀਰ ਲੈ ਜਾਂਦਾ ਅੱਗੇ ਵੀਰੇ ਨੂੰ ਗੱਟਾ ਟਰਾਂਸਲੇਸ਼ਨ ਦਾ ਪਾਉਂਦਾ ਹੈਗਾ। ਆਹ ਦੇਖ ਸਕਦੇ ਹੋ, ਠੰਡੀ ਸੀਲ, ਠੰਡੀ ਸੀਲ ਦੀ ਕਮਾਲ ਹੋਵੇ, ਕਹਿਣ ਦੀਆਂ ਗੱਲਾਂ ਨਹੀਂ ਹੋਣੀਆਂ।
ਕੋਈ ਇਹ ਨਹੀਂ ਗੱਲ ਵੀ ਹੱਥ ਫੇਰ ਫੇਰ ਦੇਖੇ ਵੇ।
ਬਿਲਕੁਲ ਵੀਰੇ, ਹੱਥ ਫੇਰ ਕੇ ਬੈਡ ਲੈਣੀ ਆ। ਉਹ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ।
ਹੂੰ
ਜਦੋਂ ਅਸੀਂ ਫਾਰਮ ਤੇ ਵੀਰੇ ਜਾਂਦੇ ਆ ਕਿਤੇ ਵੀ, ਮੇਰੇ ਨਾਲ ਉਹ ਦੋ ਤਿੰਨ ਜੌਹਰੀ ਹੁੰਦੇ ਆ, ਉਹ ਇਹਦਾ ਗਾਂ ਦਾ ਚਾਰ ਸਪੇਰਾ ਘੁੰਮ ਕੇ ਕਰਮ ਵਾਲੀ ਦਾ ਸਕੈਨ ਕਰ ਦਿੰਦੇ ਇੱਕ ਤਰ੍ਹਾਂ ਡਾਕਟਰ ਵਾਂਗੂ, ਵੀ ਆਪਣੀ ਕਹਿ ਮਿੰਟਾਂ 'ਚ ਵਿਕੂਗੀ, ਕਿਹੇ ਜੀ ਆ।
ਹੂੰ ਵੀ ਲੈਣ ਵਾਲੀ ਹੈਗੇ ਕਿ ਨਹੀਂ ਹੈਗੇ,
ਬਿਲਕੁਲ ਮਿੰਟਾਂ 'ਚ ਉਹ ਵਿਕੂ ਵੀਰੇ ਜਿਹੜਾ ਆਪਣਾ ਇਹ ਨਗੀਨਾ ਖਰੀਦਿਆ ਹੋਊਗਾ, ਸਾਫ਼ ਚੀਜ਼, ਭਾਅ ਸਿਰ ਹੋਊਗੀ।
ਤੇ ਭਾਅ ਸਰ ਹੋਊਗੀ।
ਭਾਅ ਤਾਂ ਵੀਰੇ ਪਹਿਲਾਂ ਆ ਗਿਆ, ਨਾਲ ਕੁਆਲਿਟੀ ਆ ਗਈ।
ਜਾਇਜ਼ ਗੱਲ।
ਸਿਆਣਿਆਂ ਦੀ ਕਹਾਵਤ ਆ, ਭਾਅ ਸਿਰ ਤਾਂ ਵੀਰੇ ਪਾਥੀਆਂ ਵਿਕ ਜਾਂਦੇ, ਬੇਭਾ ਤਾਂ ਸਿਉਣਾ ਨਹੀਂ ਵਿਕਦਾ ਜੀ।
ਅੱਗੇ ਆ ਗਈ ਆ ਬੈਠ ਜੀ ਆਪਣੀ।
ਹਾਂ ਵੀਰੇ, ਸਾਹੀਵਾਲ ਦੇ ਵਿੱਚ ਕ੍ਰਾਸ ਆ ਤੇ ਠੰਡੀ ਸੀਲੇ ਦੇ ਵੀ ਹੱਥ ਫੇਰ ਕੇ ਦਿਖਾਵਾਂਗੇ, ਕਮਾਲ ਆ।
ਠੀਕ ਹੈ। ਬਲੱਡ HF ਦਾ ਬੱਚਾ, ਦੁੱਧ ਦੀ ਪੈਦਾਵਾਰ ਦਊ ਤੇ ਫੈਟ ਵੀ ਸਿੱਟੂਗੀ।
ਬਿਲਕੁਲ ਵੀਰੇ, ਬਲੱਡ ਚ ਦੁੱਧ ਵੀਰੇ ਮੇਰੇ ਹਿਸਾਬ ਨਾਲ ਬੱਸੀ ਇਹ 20 ਤੋਂ ਬਾਹਰ ਰਹੂਗੀ। ਹਾਂਜੀ
ਸੋ ਇੱਕ ਗੱਲ ਮੈਂ ਵੀ ਦੱਸਦਾ, ਦੁੱਧ ਦਊ ਚਾਹੇ 20 ਦੇ ਦੇ, ਚਾਹੇ ਦੇ ਦੇ 18, ਚਾਹੇ ਦੇ ਦੇ 25, ਪਰ ਮੰਨ ਕੇ ਚਲੋ ਫੈਟ ਵਾਲਾ ਦੁੱਧ ਸਿੱਟਣਾ ਜਿੰਨਾ ਸਿੱਟਣਾ ਇਹਨੇ ਜਮਾ ਗੁਣਾ ਕਰ ਦੁੱਧ ਸਿੱਟੂ ਜਮਾ।
ਵੀਰੇ, ਪੀਣ ਲਾਇਕ ਦੁੱਧ ਹੋਊਗਾ। ਜੇ ਦੁੱਧ ਹੀ ਆਪਾਂ 40 ਕਿਲੋ ਵਾਲੀ ਬੈੜ ਲੈ ਲਈ, ਦੁੱਧ ਹੀ ਵੀਰੇ ਥੱਲੇ ਪਾਣੀ ਹੋਇਆ, ਪੀਣ ਲਾਇਕ ਨਾ ਹੋਇਆ, ਉਹਦਾ ਫਿਰ ਕੋਈ ਫਾਇਦਾ ਨਹੀਂਗਾ।
ਜਾਇਜ਼ ਗੱਲ ਆ। ਠੀਕ ਹੈ।
ਤੁਸੀਂ ਇਹ ਬੈੜ ਦਾ ਇਸ ਤਰ੍ਹਾਂ ਇਹ ਦੇਖਿਓ, ਬੂਟੇ ਇੱਧਰ ਹੋ ਜਾਏ, ਪਾਸੇ ਹੋ ਜਾ ਤੂੰ। ਆਹ ਦੇਖੋ ਵੀਰੇ, ਲਓ ਜਿਵੇਂ ਮਰਜ਼ੀ ਹੱਥ ਫੇਰੋ ਵੀਰੇ, ਠੰਡਾ ਸੀਲ ਲੈਣਾਗਾ ਨਾਗ ਆਪਾਂ।
ਠੰਡੀ ਜਾਇਜ਼ ਗੱਲ ਆ।
ਲਿਆਓ ਸਰਪੰਚ ਸਾਹਿਬ, ਕੱਢੋ ਵੀਰੇ ਕਰਾਂ ਦਵਾ ਦਵਾ।
ਅੱਗੇ ਇੱਧਰ ਵਹਿੜ ਆ ਗਈ।
ਜਿਹੜੀ ਆ ਬੱਸੀ ਆ ਗਈ ਵੀਰੇ, ਇਹ ਕਹਿਣ ਦੀ ਗੱਲ ਨਹੀਂ, ਥੱਲੇ ਦੇਸੀ ਮਖਿਆਲ ਲਾ ਦੂਗੀ, ਕਿਉਂਕਿ ਵੀਰੇ ਜਾਣੀ ਦੀ ਉਹ ਜਾਨਵਰ ਦਾ ਫਿਰ ਆਪਾਂ ਨੂੰ ਵੀਰੇ ਕਿਹਾ ਜਾਂਦਾ, ਸਲਾਹਿਆ ਜਾਂਦਾ ਜਿਹੜਾ ਸਲਾਉਣ ਲਾਇਕ ਹੋਊਗਾ।
ਠੀਕ ਹੈ। ਠੀਕ ਹੈ। ਜਾਇਜ਼।
ਤੁਸੀਂ ਇਹਦਾ ਲੇਵਾ ਦੇਖੋ ਵੀਰੇ, ਕੱਚੀ ਕੱਚੀ ਆ ਹਫਤੇ ਦੀ ਬੱਸੀ ਵੀਰੇ, ਥੱਲਿਓਂ ਇੰਨੀ ਕੁ ਫੜੂ ਗੱਲਾਂ ਹੀ ਛੱਡ ਦਿਓ।
ਠੀਕ ਹੈ।
ਮਧਰੀ ਗੋਡੀ ਦੀ ਆ ਜੀ, ਲਾਉਣੀ ਪਊ ਵੀਰੇ, ਲਾਉਣੀ ਪਊ, ਚੋਣ ਇਹਦਾ ਐਸਾ ਹੋਊ ਗੱਲਾਂ ਹੀ ਛੱਡ ਦਿਓ ਜੀ।
ਰੇਤੇ ਟਰਾਲੀ ਲਾਉਣੀ ਪੁੱਜਦੇ ਸੂ। ਸਾਫ ਸੁਥਰੀ ਤੇ ਫਸੂ ਜਮਾ ਉਹਦੇ ਨੂੰ ਹਨਾ।
ਫਸੂ ਵੀਰੇ, ਬੰਦਾ ਕੱਲਾ ਕੱਲਾ ਵੀਰੇ ਨਗ ਦੇਖੂਗਾ, 5-5 ਮਿੰਟ ਖੜ ਕੇ ਦੇਖੂਗਾ, ਐਸਾ ਨਗ ਲੈਨੇ ਆ।
ਠੀਕ ਹੈ।
ਥਣ ਲੇਵੇ ਵਾਲੇ ਪੱਖ ਤੋਂ ਵੀਰੇ ਆਪਾਂ ਨੂੰ ਬੰਦਾ ਕੋਈ ਕਹਿ ਨਹੀਂ ਸਕਦਾ ਵੀ ਗਲਤ ਬੈੜ ਲਈ ਆ, ਕਿਉਂਕਿ ਵੀਰ ਜੀ ਆਪਾਂ ਨੂੰ ਇਹ ਕੰਮ ਕਰਦੇ ਨੂੰ ਤੀਜੀ ਪੀੜ੍ਹੀ ਹੋ ਗਈ।
ਜਾਇਜ਼ ਗੱਲ ਆ। ਠੀਕ ਹੈ।
ਕਿਉਂ ਜਦੋਂ ਆਪਾਂ ਕੋਈ ਕਿੱਤਾ ਕਰੇ ਉਹਦੇ ਬਾਰੇ ਵੀਰੇ ਨੌਲੇਜ ਵੱਧਦੀ ਜਾਂਦੀ ਆ। ਬਾਕੀ ਭਰਾਵਾਂ ਦਾ ਪਿਆਰ ਇੰਨਾ ਮਿਲਿਆ ਵੀਰੇ, ਗਲਤ ਚੀਜ਼ ਸਾਥੋਂ ਲਈ ਨਹੀਂ ਜਾਂਦੀ, ਪੈਸੇ ਮਗਰ ਘੱਟ ਜਾਂਦੇ ਆ।
ਪੈ ਜਾਂਦੇ ਪੜਾਕੇ ਫਿਰ ਜਿਹਦੇ ਲਾਟ ਹੁੰਦਾ ਆਪਣਾ।
ਬਿਲਕੁਲ ਵੀਰੇ, ਲਾਟ ਤਾਂ ਮਨ 3 ਘੰਟੇ ਦੇ ਵੇਚ ਕੇ ਪ੍ਰਮਾਤਮਾ ਦੀ ਕਿਰਪਾ ਸਦਕਾ ਵਿਹਲੇ ਹੋ ਜਾਣੇ ਆ।
ਠੀਕ ਹੈ।
ਅਸੀਂ ਵੀਰੇ ਇੱਕ ਗਾਂ ਦਾ ਨਫਾ ਨਹੀਂ ਦੇਖਣਾ ਹੁੰਦਾਗਾ, ਅਸੀਂ ਸਾਰੀਆਂ ਦਾ ਕੈਲਕੂਲੇਸ਼ਨ ਕਰ ਲੈਣਾ ਵੀ 22 ਲੱਖ ਦੀਆਂ ਜਾਂ 24 ਲੱਖ ਦੀਆਂ, ਉਹਦੇ ਨਾਲ ਰਲਾਉਣਾਗਾ, 30,000 ਲਾ ਦਈਏ, 35,000 ਰਲਾ ਦਈਏ, ਕਿਉਂਕਿ ਜੇ ਹਜ਼ਾਰ ਹਜ਼ਾਰ ਵੀਰੇ ਗਾਂ ਮਗਰ ਕਮਾਵਾਂਗੇ ਫਿਰ ਵੀ ਸਾਨੂੰ ਪੜਤਾ ਪੈ ਜਾਂਦਾ।
ਠੀਕ ਹੈ। ਠੀਕ ਹੈ। ਵੀ ਚਾਹੇ 50 ਵਾਲੇ ਦੇ। ਠੀਕ ਹੈ। ਜਾਇਜ਼ ਗੱਲ ਆ।
ਮਹੀਨੇ ਦੀ 300 ਗਾਂ ਵੇਚਣੀਆਂ ਵੀਰੇ, ਜ਼ਿਆਦੇ ਦਾ ਫਿਰ ਲੰਮੇ ਚੌੜੇ ਦਾ ਕੰਮ ਫੇਰ ਹੀ ਸਵਾਦ ਆਉਂਦਾ।
ਆ ਖਰਚੇ ਕੱਢ ਕੇ ਲੱਖ ਬਣੀ ਜਾਵੇ, ਲੱਖ ਡਬਈ ਜਾ ਕੇ ਨਹੀਂ ਬਣਦਾ।
ਹਾਂ, ਸਾਲ ਦਾ ਮਹੀਨੇ ਦਾ ਵੀਰੇ ਬਣੀ ਜਾਵੇ ਲੱਖ ਰੁਪਈਆ ਬਹੁਤ ਆ। ਜੇ ਜ਼ਿਆਦੇ ਜੱਫੇ ਪਾਵਾਂਗੇ ਫਿਰ ਮੂੰਹ 'ਚ ਮੱਖੀਆਂ ਪੈਣਗੀਆਂ। ਢਿੱਡ ਦਾ ਸਿਆਣਿਆਂ ਦੀ ਕਹਾਵਤ ਆ ਵੀ ਰੋਟੀ ਖਾਦੇ ਤੋਂ ਹੀ ਭਰਨਾ ਜੀ।
ਠੀਕ ਹੈ।
ਕਿਉਂ ਵੀਰੇ ਹੁਣ ਅਸੀਂ 35 40 ਲਾਉਣੇ ਆਗੇ, ਫੋਕ ਦਾ ਕੰਮ ਕਰਦੇ ਆ, ਸਵਾਦ ਤਾਂ ਜੇ ਸਾਰੀਆਂ ਵੇਚੀਏ। ਜੇ ਹੁਣ ਅੱਧੀਆਂ ਵੇਚ ਲਈ, ਅੱਧੀਆਂ ਆਉਂਦੇ ਲਾਟ ਦੇ ਲਾ ਦੀ, ਉਹਦਾ ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਵੀਰੇ, ਕੰਮ ਘਟ ਜਾਂਦਾਗਾ ਵੀਰੇ।
ਜਾਇਜ਼ ਗੱਲ। ਠੀਕ। ਇੱਕ ਅੱਧੀ ਵਿਸਾਖ ਰਹਿ ਜਾਂਦੀ ਉਹ ਕੱਚੀ ਕੋਈ
ਸਾਡੇ ਕੋਲ 2-4 ਭਾਵਾਂ ਰਹਿ ਜਾਣ, ਅਸੀਂ ਹਰ ਲਾਟ 'ਚ ਨਵੀਆਂ ਹੀ ਲਾਉਣੀਆਂ।
ਨਿਗਾਹ ਦੇਣੀ ਹੈ।
ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਹਰ ਲਾਟ 'ਚ ਨਵੀਆਂ ਹੀ।
ਜਾਇਜ਼ ਗੱਲ ਆ।
ਹਾਂਜੀ, ਇਹ ਬੈਠ ਦਾ ਆਪਾਂ ਦੱਸਣਾ ਭੁੱਲ ਗਏ ਵੀਰੇ, ਇਹ ਬੱਸੀ 6 ਦੰਦ ਆ, ਚੌਕ ਦੇ ਚੱਕ ਕੇ ਸਿੱਗ ਦੇ ਚੱਕੀ ਆ ਹਜੇ, ਤੇ ਕੱਚੀ 14 ਦਿਨ ਦੀ ਆ।
ਅੱਗੇ ਇੱਧਰ ਆ ਗਈ। ਠੀਕ। ਠੀਕ ਹੈ।
ਬਲੱਡ ਲਾਈਨ ਆਪਣੇ ਕੋਲ ਸਾਰੀ ਆ, ਬਲੱਡ ਲਾਈਨ ਉਹਦੀ ਦੇਵਾਂਗੇ ਜਿਹਦੇ ਮੂਹਰੋਂ ਲਿਖਤੀ ਰੂਪ 'ਚ ਮਿਲੀ ਆ। ਕਹਿਣ ਦੀ ਗੱਲ ਅਸੀਂ ਵੀ ਨਹੀਂ ਸੁਣਦੇ, ਕਹਿਣ ਦੀ ਗੱਲ ਅਸੀਂ ਅੱਗੇ ਕਹਿੰਦੇ ਵੀ ਨਹੀਂ ਵੀਰੇ।
ਕੱਦ ਕਾਠ ਵਾਲੀ ਭੈੜ ਆ ਹਨਾ।
ਬਹੁਤ ਚੰਗੀ ਬੱਸੀ ਆ, ਸਾਡੇ ਫਾਰਮ ਤੇ ਸੂਪੀ ਵੀਰੇ 25 ਤੋਂ 27 ਕਿਲੋ ਚਵਾ ਦਿਆਂਗੇ।
ਆ ਲਿਆਓ ਜੀ ਅਗਲੇ।
35 40 ਕਿਲੋ ਵਾਲੇ ਪਾਸੇ ਅਸੀਂ ਜਾਂਦੇ ਨਹੀਂ, ਉਹ ਕੁਛ ਕਬੈੜਾ ਹੁੰਦੀਆਂ ਨੇ।
ਠੀਕ ਹੈ।
ਇਹ ਬੱਸੀ ਵੀਰੇ ਕੋਕਾ ਹੀ ਆ, ਸੂਆ ਦੂਜਾ, ਮੂੰਹੋਂ ਚਾਰ ਦੰਦ, ਪੂਰੇ ਟੌਪ ਦੇ ਫਾਰਮ ਚੋਂ ਵੀਰੇ ਬੱਸੀ ਲਈ ਆ, ਬਿਲਕੁਲ ਨਿੱਕਾ ਮੂੰਹ ਆ, ਯਾਰ ਮਿੱਤਰ ਤੋਂ ਲਈ ਆ।
ਠੀਕ ਹੈ। ਮੂੰਹੋਂ ਚਾਰ ਦੰਦ। ਠੀਕ ਹੈ।
ਉਹ ਫਾਰਮ ਦੇ ਵਿੱਚੋਂ ਤਕਰੀਬਨ ਸਾਡੇ ਕੋਲੇ ਜਾਣੀ ਦੀ ਵੀਰੇ ਸਾਲ ਦੀਆਂ 20 ਤੋਂ 25 ਬਹਿੜਾਂ ਆ ਜਾਂਦੀਆਂ ਨੇ, ਕਿਉਂਕਿ ਉਹ ਫਾਰਮ ਚੋਂ 40 ਕਿਲੋ ਤੋਂ ਬਾਹਰ ਬਾਕੀਆਂ ਤੇ 40 ਕਿਲੋ ਤੋਂ ਉੱਪਰ ਵਾਲੀ ਬਹਿੜ ਉਹ ਰੱਖਦੇ ਆ, ਜਾਣੀ ਜਿਹੜੇ ਥੋੜਾ ਜਿਹਾ ਚੜ੍ਹਲਾ ਮੇਲ ਆ, 30 32 35 ਵਾਲਾ ਮਾਲ ਕੱਢੀ ਜਾਂਦੇ ਆ
ਤੇ ਠੀਕ ਹੈ। ਜੇ ਇਹ ਮੰਨ ਗਲਤੀ ਵਾਲੇ ਘਰਾਂ 'ਚ ਹੈਗੀ ਆ।
ਵੀਰੇ। ਹੈਗੀ ਆ ਜਾਣੀ 27 28 ਕਿਲੋ ਤੋਂ ਬਾਹਰ ਵਾਲੀ ਬੱਸੀ ਆ।
ਠੀਕ ਹੈ।
ਸੂਆ ਵੀਰ ਜੀ ਇਹ ਦੂਜਾ ਵੀ, ਪਹਿਲਾਂ ਆਪਾਂ ਕਹਿਣੀ ਨਹੀਂ, ਮੂੰਹੋਂ ਪਰ ਚੌਗੀ ਆ, ਪਲੂਣ ਇਹ ਖੀਰੀ ਸੂਈ ਸੀ, 10 ਦਿਨ ਦੀ ਕੱਚੀ ਆ ਵੀਰੇ।
ਦੂਜਾ ਸੂਆ। ਠੀਕ ਹੈ। ਠੀਕ ਹੈ।
ਤੇ ਬੈੜ ਕਾਹਦੀ ਆ, ਕਲਬੂਤਰ ਦਾ ਬੱਚਾ ਹੀ ਆ, ਜਿਹੜਾ ਵੀਰ ਲੈ ਗਿਆ ਦੋ ਘੜੀਆਂ ਜਾਣੀ ਖੜ ਕੇ ਦੇਖੂਗਾ।
ਨਾੜਾ ਨੂੜਾ ਗੁੰਦੀ ਪਈ ਹੈ ਜਮਾ ਹਨਾ।
ਬਿਲਕੁਲ ਵੀਰੇ, ਇਹ ਮਸ਼ੀਨ ਦੀ ਚਵਾਈ ਤੇ ਲੱਗੀ ਆਈ ਆ, ਤੇ ਉਦਾਂ ਵੀਰ ਨੇ ਹੱਥੀ ਚੋਣੀਆਂ, ਥਾਣੇ ਨੂੰ ਦੂਰਾ ਲੱਗਿਆਗਾ।
ਠੀਕ ਹੈ। ਜਾਇਜ਼ ਗੱਲ ਆ।
ਹਾਂਜੀ, ਲਿਆਓ ਬਈ।
ਉਦੋਂ ਅੱਗੇ ਆ ਗਈ ਜੀ।
ਇਹ ਵੀਰੇ ਦੂਜਾ ਸੂਆ, ਦੰਦੀ ਜਵਾਨ, ਦੰਦੀ ਜਵਾਨ ਬੈੜ ਇਹ ਵੀ ਫਾਰਮ ਦੀ ਆ, ਦੇਖੋ ਡਲੇ ਵਰਗੀ ਪਈ ਹੈਗੀ।
ਠੀਕ ਹੈ, ਠੀਕ ਹੈ,
ਤੇ ਬੈੜ ਵੀਰੇ ਥੱਲੇ ਵੀ ਦੇਸੀ ਮਖਿਆਲਾ ਦੂ, ਬਲ ਢਿੱਲਾਂ ਬਹੁਤ ਨੇ ਤੇ ਕੱਚੀ ਇਹ ਵੀ ਹਫਤੇ ਦੀ ਆ। ਪਰ ਜਿਹੜੀ ਵੀਰੇ 10 ਦਿਨ ਤੋਂ ਥੱਲੇ ਆ ਗਈ ਨਾ, ਉਹ ਕੱਚੀ ਨਹੀਂ ਹੁੰਦੀ।
ਹਾਂ ਠੀਕ ਹੈ,
ਉਹ ਜਦ ਨੂੰ ਆਪਾਂ ਵੀਰ ਲਿਜਾਂਦਾ ਆਪਣੇ ਘਰੇ ਜਾ ਕੇ 2-4 ਦਿਨ ਜਦ ਨੂੰ ਪੱਠੇ ਉਹਦੇ ਫਿੱਟ ਆਉਂਦੇ ਆ, ਵਾਤਾਵਰਨ ਫਿੱਟ ਆਉਂਦਾ, ਆਪਣਾ ਰਹਿਣ ਸਹਿਣ ਫਿੱਟ ਆਉਂਦਾ, ਉਦੋਂ ਨੂੰ ਜਾ ਕੇ ਬੱਚਾ ਧਰਦੀ ਆ ਵੀਰੇ, ਫਿਰ ਉਹ ਦੁੱਧ ਨੂੰ ਨਾਲ ਦੀ ਨਾਲ ਚੱਲ ਪੈਂਦਾ, ਜ਼ੋਰ ਨਹੀਂ ਲਵਾਉਂਦੀ ਗੀ।
ਉਹਦੇ ਨੂੰ ਸੂ ਪੈਂਦੀ ਹੈ। ਸੂਇਆ ਵਾ ਪਸ਼ੂ ਮੰਨ ਕੇ ਚਲੋ ਗੱਡੀ ਸਫਰ ਸੁਫਰ ਕਰਕੇ ਭੰਨਿਆ ਜਾਂਦਾ ਮਨ।
ਵੀਰੇ ਸੂਆ ਵਾ ਪਸ਼ੂ 4-5 ਦਿਨ ਤੇ ਜਾ ਕੇ ਚੱਲਦਾ, ਉਹ ਥੋੜਾ ਜਿਹਾ ਜਾਣੀ ਦੀ 4-5 ਦਿਨ ਆਪਾਂ ਨੂੰ ਵੇਟ ਕਰਨੀ ਪੈਂਦੀ ਆ।
ਜਾਇਜ਼ ਗੱਲ ਆ।
ਜਿਆਦੇ ਬਿਹਤਰ ਆ ਸੂਣ ਵਾਲੀ ਬੰਦਾ ਲੈ ਲੇ, ਪਰ ਸਾਡੇ ਕੋਲ ਤਾਂ ਸੂਈਆਂ ਵੀ ਹੁੰਦੀਆਂ ਵੀਰੇ, ਸਾਡੇ ਕੋਲ ਤਾਂ 14-15 ਸੂਈਆਂ ਵੀ ਹੋ ਜਾਂਦੀਆਂ ਨੇ।
ਠੀਕ ਹੈ, ਠੀਕ ਹੈ।
ਹਾਂਜੀ,
ਅੱਗੇ ਆ ਗਈ ਕ੍ਰਾਸ ਬੈਠ ਹਨਾ,
ਆਪਣੇ ਕੋਲ 200 ਤੇ ਵੀਰੇ 50 ਤੋਂ ਥੱਲੇ ਵੀ ਆ।
50 ਤੋਂ ਥੱਲੇ ਵੀ ਹੈਗਾ।
ਹਾਂ, 200 ਤੇ 90 ਤੋਂ ਬਾਹਰ ਵੀ ਆ, ਜਿਆਦੇ ਸੌਦੇ 60 ਤੋਂ 80।
ਠੀਕ ਹੈ,
ਇਹ ਤੀਜਾ ਸੂਆ ਜੀ।
HF ਚ ਆ ਗਈ ਹਨਾ,
ਹਾਂ, ਇਹ ਪਿਛਲੇ ਲਾਟ ਦੀ ਆ, ਕੱਚੀ ਸੀ। ਦੇਖੋ ਥੱਲੇ ਵੀਰੇ ਦੇਸੀ ਮਖਿਆਲ ਲਾਤਾ ਵੀਰੇ, ਫੈਟ ਸਿੱਟੂ ਸਾਡੇ ਨਾਲ ਬੰਦਾ ਸਾਈ ਲਾ ਲੇ, ਸੂਈ ਤੋਂ ਲਿਜਾਣੀ ਆ 25 ਕਿਲੋ ਚਵਾ ਦਿਆਂਗੇ ਇਹਦਾ ਬਿਲਕੁਲ।
ਥਣ ਗੁੱਲੇ ਵਾਲਾ ਹਨਾ, ਫੈਟ ਸਿੱਟੂ ਪੂਰੀ ਫੈਟ। ਠੀਕ ਹੈ, ਜਾਇਜ਼ ਗੱਲ ਆ। ਪਰ ਨਾੜਾ ਨੂੜਾ ਨਾਲ ਗੁੰਦੀ ਪਈ ਆ, ਸੁਭਾਅ ਦੇਖੋ ਜਮਾ, ਤੇ ਨਰਮ ਚਮੜੀ ਦੇ ਜਮਾ, ਚੁੰਡੀ ਭਰੀ ਜਾਂਦੀ ਆ ਜਮਾ ਇਹਦੇ ਅਖਬਾਰ ਦਾ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਪਤਲਾ ਪਿੰਡਾ, 25 ਕਿਲੋ ਆਪਾਂ ਛੋਟੀ ਨੂੰ ਨਹੀਂ ਕਹਿ ਸਕਦੇ, 25 ਕਿਲੋ ਉਹਨੂੰ ਕਹਾਂਗੇ।
ਠੀਕ ਹੈ,
ਆਹ ਦੇਖ ਸਕਦੇ ਹੋ ਵੀਰ ਜੀ, ਢਿੱਲੋਂ ਸਾਹਿਬ ਦੇਖੋ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਵੀਰੇ।
ਸੋ ਪੁੜਿਆਂ ਦੇ ਚੁੰਡੀ ਬਿਰਲੀ ਦੀ ਭਰੀ ਜਾਂਦੀ ਹੈ, ਟੂਹੀ ਦੀ ਤਾਂ ਭਰੀ ਜਾਂਦੀ ਹੈ।
ਤਾਂ ਕਰਮ ਵਾਲੀਆਂ ਤਾਂ ਇਹੋ ਜਿਹੀਆਂ ਪਰੀਆਂ ਨੇ ਬਾਈ ਜੀ, ਤਾਰ ਦਿੰਦੀਆਂ ਨੇ, ਤਾਂ ਸਾਡੇ ਵਿੱਚ ਰਹੋ, ਬਟੂਆ ਤੁਹਾਡਾ ਅਸੀਂ ਭਰਾਂਗੇ।
ਠੀਕ ਹੈ, ਜਾਇਜ਼ ਗੱਲ ਆ ਜਮਾ। ਤੇ ਸਾਫ ਸੁਥਰਾ ਲੇਵਾ, 25 ਤੋਂ ਬਾਰ ਬਾਰ ਫਿਰ ਇਹ ਜਿਹਾ ਚੱਲਦਾ ਰਾਜਿਆਂ ਸਮਿਆਂ ਪੜ ਜਾਂਦੀਆਂ ਹਨਾ।
ਬਿਲਕੁਲ ਵੀਰੇ। ਦੁੱਧ ਦਾ ਵੀਰ ਜੀ ਢਿੱਲੋਂ ਸਾਹਿਬ 27-28 ਕਿਲੋ ਦੇਊਗੀ।
ਠੀਕ ਹੈ,
ਇੱਕ ਗਰਲੈਂਡੋ ਦਿੰਨੇ ਆ ਵੀਰੇ, ਕੋਕਾ ਹੀ ਲਾਉਣੀ ਪੈਂਦੀ ਆ।
ਠੀਕ ਹੈ,
ਹਾਂ, ਐਰ ਸਾਈਡ ਤੇ ਗਰਲੈਂਡੋ ਸਾਨੂੰ ਲਾਉਣੀ ਪੈਂਦੀ ਆ। ਮੈਂ ਵੀਡੀਓ 'ਚ ਐਵੇਂ ਨਹੀਂ ਬੋਲਦਾਗਾ ਵੀ ਐਰ ਸਾਈਡ ਗਰਲੈਂਡੋ ਜਰਸੀ ਚਾਹੇ ਰਹਿ ਜਾਵੇ, ਪਰ ਐਰ ਸਾਈਡ ਤੇ ਗਰਲੈਂਡੋ ਲਾਏ ਬਿਨਾਂ ਵੀਰੇ ਸਾਨੂੰ ਸਬਰ ਨਹੀਂ ਆਉਂਦਾਗਾ।
ਠੀਕ ਹੈ, ਠੀਕ ਹੈ।
ਇਹ ਵੀਰੇ ਬੱਸੀ ਇਹ ਜਾਣੀ ਦੀ ਸਿੱਗ ਦੇ ਨੇ ਚੱਕੇ ਆ, ਹਜੇ ਸਿੱਗ ਦੇ ਚੱਕੇ ਆਗੇ।
ਤੇ ਨਾੜਾ ਨੂੜਾ ਚੱਕੀ ਫਿਰਦੀ ਆ ਜਮਾ ਹਨਾ। ਦੂਜਾ ਸੂਆ ਜਵਾਨੀ ਚ।
ਬਿਲਕੁਲ ਦੂਜਾ ਸੂਆ ਵੀਰੇ, ਲੇਵੇ ਤੇ ਨਾੜਾਂ ਦੇਖੋ ਇਹਦਾ, ਯਾਨੀ ਦੁੱਧ ਬੰਦਾ ਯਕੀਨ ਨਹੀਂ ਮੰਨਦਾ ਵੀਰੇ। ਇਹਦਾ ਯਾਨੀ 28 ਕਿਲੋ ਦਾ ਪਲੂਣ ਦਾ ਰਿਕਾਰਡ ਹੈਗਾ। ਇਹ ਅਹਿਮਦਗੜ੍ਹ ਸਾਈਡ ਤੋਂ ਆਪਾਂ ਲਈ ਆ ਉਹਦੇ ਮਿੱਤਰ ਬੰਦੇ ਤੋਂ।
ਠੀਕ ਹੈ,
ਆਪਾਂ ਬਾਕੀ ਜਿਹੜੀ ਬੈਡ ਦਾ ਕਿਸੇ ਵੀਰ ਨੇ ਪੁੱਛਣਾ ਵੀ ਕਿੱਥੋਂ ਲਈ ਆ, ਅਸੀਂ ਨੰਬਰ ਵੀ ਬਕਾਇਦਾ ਦੇ ਸਕਦੇ ਹਾਂ, ਕਿਉਂਕਿ ਅਸੀਂ ਵੀਰੇ ਕਿਸੇ ਬੈਡ ਚੋਂ 5 ਵੀ ਨਹੀਂ ਕਮਾਉਣਾ, ਵੱਡਾ ਨਫਾ ਦੂਰ ਰਹਿ ਗਿਆ ਸਾਡਾ।
ਵੀ ਉੱਥੋਂ ਆਈ ਹੈ। ਠੀਕ ਹੈ,
ਐਂਡ ਵੱਧ ਤੋਂ ਵੱਧ ਜ਼ੋਰ ਲਾ ਕੇ 2000 2500 ਕਿਸੇ 'ਚ ਬਣੂਗਾ।
ਠੀਕ ਹੈ,
ਸਾਨੂੰ ਕੋਈ ਵੀ ਬੰਦਾ ਪੁੱਛੇ ਬਾਈ ਕਿੱਥੋਂ ਲਈ ਆ, ਕੱਲੀ ਕੱਲੀ ਐਡਰੈਸ ਦੱਸ ਦਿਆਂਗੇ।
ਵੀ ਉੱਥੋਂ ਲੈ ਜਾ ਨਫਾ 2000 ਨਫਾ ਦੇ ਦੇ ਲੈ ਜਾ ਭਰਾਵਾ।
ਇਹ ਚੈਲੰਜ ਨਾ ਕਹਿ ਸਕਦੇ ਆ ਬਾਈ ਜੀ, ਬਿਲਕੁਲ ਲੈ ਜੇ ਜੀ, ਕੋਈ ਗੱਲ ਹੀ ਨਹੀਂ।
ਜਾਇਜ਼ ਗੱਲ।
ਇਹ ਵੀਰੇ ਦੂਜਾ ਸੂਆ, ਵੱਡੇ ਕੱਦ ਵੇਲ ਚਾ ਵੀਰ ਕੋਈ ਛੋਟੀ ਨਾ ਮੰਨ ਲੈ। ਤੇ ਜਿਹੜੇ ਵੀਰ ਨੇ ਲਿਜਾਣੀ ਆ ਟੌਪ ਦੀ ਆ ਵੀਰੇ, 30 ਤੋਂ ਪਲੱਸ ਜਾਊ ਇਹ।
ਠੀਕ ਹੈ, ਜਾਇਜ਼ ਗੱਲ ਆ।
ਤੇ ਉਦੋਂ ਅੱਗੇ ਆ ਗਈ ਹੈ ਵੀਰੇ 35-37 ਕਿਲੋ ਵਾਲੀ ਆ।
ਠੀਕ ਹੈ,
ਤੇ ਇਹਦੀ ਆਪਣੇ ਕੋਲ ਬਲੱਡ ਲਾਈਨ ਵੀ ਇਹਦੀ ਵੀ ਸਾਰੀ ਆ ਵੀਰੇ, ਟੌਪ ਦੇ ਫਾਰਮ ਚੋਂ ਲਈ ਆ, ਪੂਰੇ ਯਾਰ ਮਿੱਤਰ ਬੰਦੇ ਤੋਂ।
ਠੀਕ ਹੈ, ਠੀਕ ਹੈ,
ਤੇ ਹਫਤੇ ਦੀ ਕੱਚੀ ਇਹ ਆ ਵੀਰੇ, ਤੇ ਪੂਰੀ ਟੌਪ ਦੀ ਬੈੜ ਆ। ਪਰ ਆਪਣੇ ਲਈ ਤਾਂ ਦੇਖੋ ਵੀਰੇ ਸਾਰੀਆਂ ਟੌਪ ਦੀਆਂ ਨੇ, ਪਰ ਜਿਹੜਾ ਸਹੀ ਜਾਨਵਰ ਆ ਉਹਨੂੰ ਫਿਰ ਕਿਹਾ ਜਾਂਦਾ।
ਠੀਕ ਹੈ।
ਬਾਕੀ ਵੀਰੇ ਤੁਸੀਂ ਨੇੜੇ ਕੈਮਰਾ ਮਰਵਾ ਦਿਓ ਉਹਦੇ।
ਬੇਲ ਬੂਲ ਵੱਡੀ ਵੱਡੀ ਬਹੁਤ ਆ ਹਨਾ।
ਹਾਂਜੀ ਵੀਰ ਜੀ।
ਤੇ ਇੱਕ ਗੱਲ ਹੋਰ ਦੇਖੀਏ ਫਿਰ, ਥਣ ਸਾਰਾ ਹੱਥੀ ਚਵਾਈ ਵਾਲੀ ਹੈ ਨਾ, ਚੁੰਡੀ ਵਾਲਾ ਥਣ ਦਾ ਹੈ ਹੀ।
ਵੀਰੇ ਥਣ ਸਾਥੋਂ ਮਾੜਾ ਲਿਆ ਨਹੀਂ ਜਾਂਦਾਗਾ, ਥਣ ਚੰਗਾ ਲੈਨੇ ਆ।
ਜਿਹੜਾ ਵਪਾਰ ਦੇ ਵਿੱਚ ਤੀਜੀ ਪੀੜ੍ਹੀ ਆ ਵੀਰੇ, ਆਪਣੇ ਲਿੰਕ ਵੀ ਬਹੁਤ ਦੂਰ ਤੱਕ ਬਣੇ ਆ।
ਠੀਕ ਹੈ।
ਫਾਰਮ ਵਾਲੇ ਵੀਰਾਂ ਨਾਲ ਬਣੇ ਆ, ਘਰੂ ਵੀਰਾਂ ਨਾਲ, ਦਲਾਲ ਵੀਰਾਂ ਨਾਲ ਲਿੰਕ ਦੂਰ ਤੱਕ ਬਣੇ ਆ।
ਠੀਕ ਹੈ।
ਬਾਕੀ ਵੀਰੇ ਉਹ ਫਾਰਮ ਦੇ ਵਿੱਚ ਜੇ ਕਿਸੇ 'ਚ ਵੜ ਜਾਈਏ, ਜਿੱਥੇ ਨਹੀਂ ਵੀ ਵਹਿੜਾਂ ਵਿਕਾਊ, ਉੱਥੇ ਵੀ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਦੋ ਤਿੰਨ ਵਹਿੜਾਂ ਕੱਢ ਲਿਆਉਣੇ ਆ।
ਜਾਇਜ਼ ਗੱਲ ਆ।
ਹਾਂਜੀ।
ਤੇ ਅੱਗੇ ਆ ਗਿਆ ਇੱਧਰ ਹਨਾ?
ਇਹ ਆ ਗਿਆ ਵੀਰੇ ਮੀਡੀਅਮ ਪਰਤਾ ਆ ਗਿਆ, ਜਲਨਾ ਪਰਤਾ ਤੇ ਕ੍ਰਾਸ ਬੜ ਆਪਣੇ ਕੋਲ ਜ਼ਿਆਦਾ ਵੀਰੇ 60 ਤੋਂ 80 ਦੇ ਵਿੱਚ ਭਾਅ ਆ।
ਠੀਕ ਹੈ, ਕ੍ਰਾਸ ਬੈੜ ਆ ਗਿਆ। ਠੀਕ ਹੈ।
ਭਾਅ ਐਸਾ ਲਾ ਦਿਆਂਗੇ ਕੱਲੀ ਕੱਲੀ ਬਹਿ ਮੂੰਹੋਂ ਬੋਲੂ ਵੀ 15 ਤੋਂ 20 ਹਜ਼ਾਰ ਮੰਦੀ ਚੱਲੀ ਹੈ।
ਜਾਇਜ਼ ਗੱਲ ਆ।
ਇਹ ਉਦਾਂ ਦੱਸਦੇ ਨੇ ਵੀਰੇ ਪਲੂਣ ਬੱਸੀ ਚਾਰ ਦੰਦ, ਇਹ ਵੀ ਵੀਰੇ ਪਲੂਣ ਬੱਸੀ ਚਾਰ ਦੰਦ।
ਠੀਕ ਹੈ।
ਬਾਹਲਾ ਮੈਂ ਇਹਨਾਂ ਦੁੱਧ ਮੰਨੂਗਾ ਨਹੀਂ ਵੀਰੇ, 15 16 ਕਿਲੋ ਦੁੱਧ ਵਾਲੀਆਂ ਨੇ। ਸੁੰਨੇ ਬੜਾ ਠੰਡੀਆਂ ਸੀਲਾ, ਥਣ ਲੇਵੇ ਦੇ ਪੱਖ ਤੋਂ ਇਹਨਾਂ ਨੂੰ ਵੀ ਕੋਈ ਨਿੰਦ ਨਹੀਂ ਸਕਦਾ ਜੀ।
ਠੀਕ ਹੈ, ਲੇਵਲ ਵਾਲੇ ਓਕੇ ਹਨਾ?
ਹਾਂਜੀ।
ਠੀਕ ਹੈ।
ਉਦੋਂ ਅੱਗੇ ਆ ਗਈ ਵੀਰੇ ਸਾਹੀਵਾਲ ਬੱਸੀ, ਠੰਡੀ ਸੀਲ ਪੂਰੀ ਵਧੀਆ, ਦੋ ਦੰਦ ਬੱਚਾ ਵੀਰੇ।
ਨਾੜਾਂ ਸਵਾਹ ਦੇਖੋ, ਨਾੜਾਂ ਜਮਾ ਜਮਾ, ਕਿਆ ਬਾਤਾਂ ਜਮਾ ਸਾਫ
ਹਾਂਜੀ, ਠੰਡੀ ਸੀਲ ਢਿੱਲੋਂ ਸਾਹਿਬ ਬਹੁਤ ਬੱਸੀ ਆ, ਦੇਖੋ ਲਓ ਲਓ, ਆਹ ਦੇਖ ਸਕਦੇ ਹੋ।
ਗੁਲਾਬੀ ਗੁਲਾਬੀ ਥਾਣਾ ਹਨਾ ਜਮਾ। ਸੋ
ਹਾਲਾਂਕਿ ਸਾਹੀਵਾਲ ਵੀਰੇ ਗਰਮ ਗੁਰਮ ਆਪਾਂ ਲੈਂਦੇ ਨਹੀਂ, ਠੰਡੀ ਸੀਲ ਬੱਸੀ ਲਈ ਆ, ਦੇਖ ਸਕਦੇ ਹੋ।
ਜਿਵੇਂ ਚ
ਕੋਕਾ ਵੀਰੇ, ਜਿਹੜਾ ਵੀਰ ਲੈ ਗਿਆ, ਜਿਹੇ ਜੀ ਹਰਿਆਣੇ ਤੋਂ 1.5 ਲੱਖ ਦੀ ਮੈਂ ਲਿਆਂਦੀ, ਜਿਹੇ ਜੀ ਇਹ ਲਿਆਂਦੀ, ਮੈਂ ਬਾਹਲਾ ਨਹੀਂ ਕਹਿੰਦਾ ਵੀਰੇ, 15 ਕਿਲੋ ਦੁੱਧ ਵੀ ਬੱਸੀ ਕੱਢ ਗਈ ਤਾਂ 1.5 ਲੱਖ ਵਾਲੀ ਮੈਂ ਇਹਦੀ ਗੋਡੀ ਲਵਾਓ।
ਐਵੇਂ ਬੱਲੇ ਬਾਅਦ
ਜਿਹੜਾ ਵੀਰ ਲੈ ਗਿਆ ਵੀਰੇ ਕਾਪੀ ਤੇ ਲਿਖ ਲੈ, ਲੱਗੂ ਪਤਾ ਵੀ ਕਿੰਨੇ ਦਾ ਪਾਉਂਦੀ ਆ ਇਹ।
ਜਾਇਜ਼ ਗੱਲ ਆ।
ਹਾਂਜੀ, ਉਦੋਂ ਅੱਗੇ ਆ ਜਾਓ ਵੀਰੇ।
ਤੇ ਅੱਗੇ ਸੂਈਆਂ ਵਾ ਮਹਿਕਮਾ ਆ ਗਿਆ ਨਾ।
ਹਾਂਜੀ, ਬਾਕੀ ਵੀਰੇ ਵੱਡੀ ਗੱਲ ਇੱਕ ਹੋਰ ਹੈਗੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਸਵਾਏ ਮਸ਼ੀਨਾਂ ਆਪਣੇ ਕੋਲ 4-5 ਆ, ਪ੍ਰਮਾਤਮਾ ਦੀ ਕਿਰਪਾ ਸਦਕਾ। ਕ੍ਰੈਡਿਟ ਕਾਰਡ ਆਪਣੇ ਕੋਲ ਸਾਰੀਆਂ ਹੋ ਜਾਂਦੇ ਬੈਂਕਾਂ ਦੇ।
ਠੀਕ ਹੈ।
ਕਈ ਬੈਂਕਾਂ ਦੇ ਇਹੋ ਜਿਹੀਆਂ ਗਾਹ ਨੂੰ ਆਪਾਂ ਬੋਲ ਕੇ ਦੱਸਾਂਗੇ, ਉਹਨਾਂ ਦੇ ਕਿਸ਼ਤਾਂ ਵੀ ਬਣ ਜਾਂਦੀਆਂ।
ਠੀਕ ਹੈ।
ਹਾਂਜੀ, ਉਹ ਬਿਲਕੁਲ ਵੀਰੇ, ਆਪਾਂ ਸਾਰੇ ਸਿਸਟਮ ਹੈਗੇ ਆ, ਜਿਵੇਂ ਬੰਦੇ ਆਪਣਾ ਜੁੜਦੇ ਆ।
ਲੋਨ ਵੀ ਕਰਾ ਦਾਂਗੇ ਗਾਂ ਦੇ। ਠੀਕ ਹੈ।
ਆਪਾਂ 10ਵੇਂ ਮਹੀਨੇ 'ਚ ਬਹੁਤ ਭਾਰਾ ਮੇਲਾ ਕਰਾ ਰਹੇ ਆ ਅੱਗੇ ਅੱਗੋਂ, ਉੱਤੇ ਵੱਡੇ ਵੱਡੇ ਆਪਾਂ ਡਾਕਟਰ ਸੱਦਾਂਗੇ, ਸਾਰੇ ਆਪਣੇ ਨੌਜਵਾਨ ਵੀਰਾਂ ਨੂੰ ਆਪਾਂ ਵੀਰੇ ਜਾਗਰੂਕ ਕਰਾਂਗੇ, ਠੀਕ ਆ ਨਾ?
ਠੀਕ ਹੈ।
ਉਹ ਅੱਗੇ ਆਪਾਂ ਜਾਣੀ ਵਧਣਾਗਾ ਵੀਰੇ ਕੰਮ ਨੂੰ ਲੈ ਕੇ।
ਜਾਇਜ਼ ਗੱਲ ਆ।
ਹਾਂਜੀ, ਹੁਣ ਆਪਾਂ ਤੋੜਦੇ ਨਹੀਂਗੇ, ਉਦਾਂ ਦੱਸਦੇ ਨੇ ਮੋਟਾ।
ਜਿਹੜਾ ਮਾਲ ਦੇਖ। ਠੀਕ ਹੈ।
ਦੇਖੋ ਬੱਚੇ ਕਿਵੇਂ ਲੈਣ ਲੱਗੀ ਪਈ ਆ, ਆ ਖੜੇ ਬੱਚੇ। ਬਾਕੀ ਮਗਰ ਗਰਾਊਂਡ 'ਚ ਦੋ ਬੜਾ ਤਾਜ਼ੀਆਂ ਸੂਈ ਖੜੀਆਂ ਨੇ, 6 ਹੋਰ ਆਉਣੀਆਂ ਨੇ, 4 ਉਹ 'ਚ ਸੂਈਆਂ ਵੀਆਂ ਨੇ।
ਠੀਕ ਹੈ। ਠੀਕ ਹੈ।
ਹਾਂਜੀ, ਬੜਾ ਢਿੱਲੋਂ ਸਾਹਿਬ ਆਪਣੇ ਕੋਲ 40 45 ਹੋ ਜਾਣਗੀਆਂ, ਆਪਾਂ ਤਾਂ 34 35 ਬੋਲੀਆਂ ਨੇ, ਬੜਾਂ ਦੀ ਕੋਈ ਕਮੀ ਨਹੀਂ। ਇਹ ਵੀਰੇ ਤਾਜ਼ੀ ਸੂਈ ਆ, 20 ਕਿਲੋ ਦੇ ਘਰਾਂ ਚ ਹੋਏ ਥੱਲੇ ਹੁਣ।
ਠੀਕ ਹੈ। ਠੀਕ ਹੈ।
ਹਾਂਜੀ, ਹੁਣ ਬਸ ਚਵਾਈਏ ਤੋਂ ਉਹਨੂੰ ਕਰਾਂਗੇ। ਦੂਜਾ ਸੂਆ ਵੀਰੇ, ਚੰਗੀ ਆ ਬੱਸੀ। ਉਦੋਂ ਅੱਗੇ ਆ ਜੋ ਇਹ ਵੀਰੇ ਕੱਲ ਸੂਈ ਆ, ਇਹ ਥੱਲੇ 18 ਕਿਲੋ, ਇਹ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ।
ਠੀਕ ਹੈ।
ਹਾਂ, ਇਹ ਥੱਲੇ 18 ਕਿਲੋ ਬਿਲਕੁਲ ਤਾਜ਼ੀ ਆ, ਗਿੱਲੇ ਨਾੜੂ ਆ ਵੀਰੇ ਬੱਚਿਆਂ ਦੇ, ਜਿਹੜੇ ਬੱਚੇ ਆ ਗਿੱਲੇ ਨਾੜੂ।
ਜਾਇਜ਼ ਗੱਲ।
ਇਹ ਵੀਰੇ 20 ਤੋਂ ਪਲੱਸ ਚੱਲ ਰਹੀ ਆ ਕਰਮ ਵਾਲੀ, ਥੋੜੇ ਭਲਾ ਨੇ ਦੁੱਧ ਦੇਊਗੀ 26 27 ਕਿਲੋ ਜੀ।
ਠੀਕ ਹੈ। ਠੀਕ ਹੈ।
ਤੇ ਆਹ ਬੱਸੀ ਵੀ ਵੀਰੇ 23 24 ਕਿਲੋ ਤੋਂ ਪਲੱਸ ਚੱਲ ਰਹੀ ਹੈਗੀ, ਤਾਜੀ ਸੂਈ ਸਵਾਈ ਹੈਗੀ।
ਠੀਕ ਹੈ।
ਤੇ ਆਹ ਸੂਣ ਵਾਲੀ ਆ ਢਿੱਲੋਂ ਸਾਹਿਬ, ਇਹ ਸੂਣ ਵਾਲੀ ਆ।
ਠੀਕ ਹੈ ਜੀ।
ਆਹ ਸੂਈ ਸਵਾਈ ਆ ਵੀਰੇ, 20 ਕਿਲੋ ਦੇ ਘਰਾਂ ਚ ਹੋਊਗਾ, 20 ਹੋਵੇ 21 ਹੋਵੇ, ਇੰਨਾ ਕੁ ਹੋਊਗਾ ਥੱਲੇ।
ਜੈ ਜੈ। ਠੀਕ ਹੈ।
ਠੰਡੀ ਸੀਲ ਬਹੁਤ ਆ ਵੀਰ ਜੀ। ਤੇ ਉਦੋਂ ਅੱਗੇ ਆ ਗਈ ਵੀਰੇ, ਇਹ ਸੂਆ ਤੀਜਾ, ਤੀਜਾ ਸੂਆ, ਐਵੇਂ ਆਪਾਂ ਕਹੀਏ ਦੂਜਾ ਨਹੀਂ ਹੈਗੀ, ਤੀਜਾ ਆ ਗਈ।
ਤੀਜਾ ਸੂਆ,
ਇਹਦੀ ਰਿਪੋਰਟ ਵੀਰੇ ਚੰਗੀ ਮਿਲੀ ਸੀ ਤਾਂ ਕਰਕੇ ਲਈ ਆ।
ਕੱਚੀ ਆ ਨਾ।
ਠੀਕ ਆ, ਗੋਲ ਆ ਬਹਿਰਾ, ਦੇਖ ਸਕਦੇ ਹੋ ਗੋਲ ਆ।
ਠੀਕ ਹੈ।
ਉਦੋਂ ਅੱਗੇ ਆ ਗਈ ਵੀਰੇ ਵੈੜ ਵੱਡੀ ਆ ਗਈ, ਵੈਰਾਈਟੀ ਚੰਗੀ ਕ੍ਰਾਸ ਵੈੜ ਆ ਗਈ ਤੇ ਠੰਡੀ ਸੀਲ ਬੜੀ ਆ, ਆ ਦੇਖ ਸਕਦੇ ਹੋ।
ਠੀਕ ਹੈ। ਜਿਵੇਂ ਮਰਜ਼ੀ ਖੇਡੀ ਜਾਵੇ ਕਿਸੇ
ਮੈਂ ਕਿਹਾ ਵੀਰੇ ਪੜਤੇ ਚ ਮਿਲੀ ਆ, ਪੜਤੇ ਚ ਦੇ ਦਿਆਂਗੇ।
ਠੀਕ ਹੈ।
ਉਦੋਂ ਅੱਗੇ ਸੂਈ ਸਵਾਈ ਆ ਵੀਰੇ, ਜੈ ਇਹਦੇ ਥੱਲੇ ਹੋਊਗਾ 14 ਕਿਲੋ ਹੋਊ ਬੂਟੇ।
ਠੀਕ ਹੈ।
ਬਾਈ ਜੀ 48,000 ਦੀ ਦੇ ਦਿਆਂਗੇ।
ਠੀਕ, ਚੀਨੀ ਬੈੜ।
ਸੂਈ ਸਵਾਈ 48 ਦੀ, ਬੱਚਾ ਕੀ ਆ?
ਬੱਸਾ ਜੀ।
ਮਗਰ ਬੱਸਾ ਗਾ।
ਠੀਕ ਹੈ।
48 ਦੀ ਇਹ ਵੀਰੇ 50 ਦੀ ਦੇ ਦਿਆਂਗੇ, 14 ਹੀ ਇਹਦੇ ਥੱਲੇ ਹੋਊਗਾ।
ਠੀਕ ਹੈ।
ਪਰ ਤਾਜ਼ੀਆਂ ਇਹ ਤਿੰਨ ਤਿੰਨ ਚਾਰ ਚਾਰ ਦਿਨ ਦੀਆਂ ਨੇ।
ਘਰੇ ਸੂਈਆਂ ਵਾ ਸਾਰੇ।
ਹਾਂਜੀ, ਉਦੋਂ ਅੱਗੇ ਵੀਰੇ ਜਰਸੀ ਆ ਗਈ, 48 ਦੀ ਇਹ ਦੇ ਦਿਆਂਗੇ, 12 ਕਿਲੋ ਇਹ ਥੱਲੇ ਹੋਊਗਾ। ਇਹ ਕੱਲ ਸੂਈ ਆ, ਬੌਰੀ ਆ 12 ਕਿਲੋ।
ਠੀਕ ਹੈ।
ਤੇ ਉਦੋਂ ਅੱਗੇ ਆ ਜਰਸੀ ਬੱਸੀ ਆ ਵੀਰੇ, ਖੀਰੀ ਆ ਗਈ, ਇਹ 40 ਦੀ ਦੇ ਦਿਆਂਗੇ।
ਸੂਣ ਵਾਲੀ ਆ।
ਬਿਲਕੁਲ ਉਹ ਸੂਣ ਵਾਲੀ ਆ। ਤੇ ਸੇ ਵੈੜਾਂ ਹੋਰ ਆਉਣੀਆਂ ਨੇ।
ਠੀਕ ਹੈ। ਠੀਕ ਹੈ।
ਰੇਟ ਦੀ ਫੇਰ ਵਾਰ-ਵਾਰ ਗੱਲ ਕਰਦਾ, ਸਾਡੇ ਫਾਰਮ ਤੇ ਕੱਲ ਨੂੰ ਕੋਈ ਵੀਰ ਨਾ ਆਵੇ, ਪਰਸੋਂ ਆ ਜਾਵੇ, 15,000 ਰੁਪਇਆ ਜੇਬ 'ਚ ਪਾ ਕੇ ਤੋਰਾਂਗੇ। ਤੇ ਜਦੋਂ ਇਦੂ ਮਗਰੋਂ ਪਿੱਛੋਂ ਨਾ ਵੀਰੇ, ਆਪਾਂ ਹਫ਼ਤੇ ਬਾਅਦ ਲਾਟ ਕੱਢਾਂਗੇ, ਇਦੂ ਅਗਲਾ 5 ਨੂੰ ਕੱਢਾਂਗੇ। 30 ਵਾਲੇ ਦਿਨ ਆਇਆਗਾ ਫਿਰ ਵੀਰ 5 ਨੂੰ ਆ ਸਕਦਾ, ਮਗਰੋਂ ਪਿੱਛੋਂ ਵੀਰੇ ਸਾਡੇ ਕੋਲੇ ਆਉਣ ਦਾ ਫਾਇਦਾ ਨਹੀਂ ਹੁੰਦਾ।
ਜੈ ਗੱਲ।
ਹਾਂਜੀ।
ਸੋ ਨਾਗ ਆਪਾਂ ਕਾਫੀ 29 ਕੈਮਰੇ ਅੱਗੇ ਕਰਤੇ ਸੀ ਹੋਰ ਆਉਣਗੇ। ਇੱਥੇ ਭਰੇ ਵੇ ਕਮਾਦ ਚੋਂ ਗੰਨਾ ਪੱਟਿਓ, ਵੀਡੀਓ ਦੇਖਣ ਲਈ ਸਭ ਦਾ।